ਬੀਤੇ ਦਿਨ ਲੁਧਿਆਣਾ ਦੇ ਦੁੱਗਰੀ ਇਲਾਕੇ ਵਿੱਚ ਫੇਜ਼ 2 ਵਿੱਚ ਲੱਗਣ ਵਾਲੀ ਹਫ਼ਤਾਵਾਰੀ ਮੰਡੀ ਨੂੰ ਲੈ ਕੇ ਦੋ ਪੱਖਾਂ ਵਿੱਚ ਤਕਰਾਰ ਹੋ ਗਈ, ਜਿਸ ਦੇ ਚੱਲਦਿਆਂ ਇੱਕ ਪੱਖ ਨੇ ਕਥਿਤ ਤੌਰ ਤੇ ਦੂਜੇ ਤੇ ਹਵਾਈ ਫਾਇਰ ਕਰ ਦਿੱਤਾ। ਮੌਕੇ ਤੇ ਪਹੁੰਚ ਕੇ ਪੁਲਿਸ ਨੇ ਜਾਨੀ ਨਾਮ ਦੇ ਵਿਅਕਤੀ ਨੂੰ ਹਿਰਾਸਤ ਵਿੱਚ ਲੈ ਲਿਆ, ਜਦੋਂ ਕਿ ਦੂਜਾ ਸਾਥੀ ਮੌਕੇ ਤੋਂ ਭੱਜਣ ਵਿੱਚ ਸਫਲ ਰਿਹਾ। ਜਾਣਕਾਰੀ ਮੁਤਾਬਕ ਸਿਮਰਨਜੀਤ ਸਿੰਘ ਨੇ ਦੱਸਿਆ ਕਿ ਉਸਨੇ ਪੁੱਡਾ ਵਿੱਚ ਨਿਰਧਾਰਤ ਫੀਸ ਜਮ੍ਹਾਂ ਕਰਨ ਤੋਂ ਬਾਅਦ ਮੰਡੀ ਲਗਾਉਣ ਦੀ ਆਗਿਆ ਲਈ ਸੀ, ਜਿਸ ਤੋਂ ਬਾਅਦ ਅੱਜ ਉਹ ਮੰਡੀ ਲਗਾਉਣ ਲਈ ਪਹੁੰਚਿਆ ਸੀ। ਇਸੇ ਦੌਰਾਨ ਜੌਨੀ ਨਾਮੀ ਵਿਅਕਤੀ ਆਪਣੇ ਸਾਥੀਆਂ ਦੇ ਨਾਲ ਹਥਿਆਰਾਂ ਨਾਲ ਲੈਸ ਹੋ ਕੇ ਪਹੁੰਚਿਆ ਅਤੇ ਉਸ ਦੇ ਸਿਰ ਤੇ ਪਿਸਤੌਲ ਤਾਣ ਕੇ ਉਸ ਨੂੰ ਮੰਡੀ ਨਾ ਲਗਾਉਣ ਦੀ ਧਮਕੀ ਦਿੱਤੀ। ਇਸ ਤੋਂ ਬਾਅਦ ਉਹ ਹਵਾਈ ਫਾਇਰ ਕਰਕੇ ਫਰਾਰ ਹੋ ਗਿਆ।
ਇੱਥੇ ਦੁੱਗਰੀ ਫੇਸ 2 ਵਿੱਚ ਪਹਿਲਾਂ ਕੁਲਦੀਪ ਖਾਲਸਾ ਮੰਡੀਆਂ ਲਾਂਦਾ ਸੀਗਾ, ਉਹ ਪੁੱਡਾ ਦੀ ਪਰਮਿਸ਼ਨ ਤੋਂ ਬਿਨਾਂ ਲਾਂਦਾ ਸੀ, ਉਹ ਪੁੱਡਾ ਵਾਲਿਆਂ ਨੇ ਚੁਕਵਾ ਦਿੱਤੀਆਂ ਸੀ। ਅਸੀਂ ਪੁੱਡਾ ਵਿੱਚ ਜਾ ਕੇ ਗੱਲ ਕੀਤੀ, ਉਹਨਾਂ ਨੇ ਸਾਨੂੰ ਕਿਹਾ ਵੀ 9335 ਰੁਪਏ ਪਰ ਰੋਜ਼ ਦੇ ਡੇਲੀ ਤੇ ਜਮ੍ਹਾਂ ਕਰਾਓ। ਅਸੀਂ ਉੱਥੇ ਜਾ ਕੇ ਜਮ੍ਹਾਂ ਕਰਾਤੇ ਜੀ। ਹੁਣ ਮੰਡੀ ਜਦੋਂ ਅਸੀਂ ਲਿਆ ਕੇ ਉੱਥੇ ਟਰਾਲੀ ਖੜਾਈ ਜੀ, ਪਿਛਲੇ ਸੋਮਵਾਰ ਵੀ ਅਸੀਂ ਲਾਈ ਸੀਗੀ। ਹੁਣ ਅਸੀਂ ਆ ਕੇ ਟਰਾਲੀ ਲਾਈ, ਉਹਨੇ ਟਰੈਕਟਰ ਆਪਣਾ ਟੈਂਪੂ ਲਿਆ ਕੇ ਉਹ ਵੀ ਪਾਰਕ ਦੇ ਵਿੱਚ ਖੜਾ ਕਰਤਾ ਤੇ ਉਹ ਵੀ ਟੇਬਲ ਲਾਉਣ ਵਾਸਤੇ। ਅਸੀਂ ਕਿਹਾ ਵੀ ਤੂੰ ਇਹਨੂੰ ਬਾਹਰ ਕੱਢ। ਇਹਨੇ ਆਂਦਿਆਂ ਸਰ ਜੀ ਸਾਨੂੰ ਕਹਿੰਦਾ ਤੁਹਾਨੂੰ ਮੈਂ ਗੋਲੀ ਮਾਰ ਦੇਣੀ ਆ। ਸਾਡੇ ਆਂਦਿਆਂ ਸਰ ਮੱਥੇ ਤੇ ਗਨ ਪੁਆਇੰਟ ਤੇ ਪਿਸਟਲ ਰੱਖਤੀ ਤੇ ਮੈਂ ਅੱਗੇ ਹੋ ਕੇ ਰਿਕਵਰ ਕਰ ਲਈ ਜੀ। ਉਹ ਐਸਐਚਓ ਸਾਹਿਬ ਨੂੰ ਦੇ ਚੁੱਕੇ ਆ ਜੀ। ਤੇ ਇਹਨੇ ਜੱਸੇ ਨੂੰ ਆਵਾਜ਼ ਮਾਰ ਕੇ ਕਿਹਾ ਜੀ ਵੀ ਜੱਸੇ ਗੋਲੀ ਚਲਾ ਦੇ, ਇਹਨਾਂ ਨੇ ਮੈਨੂੰ ਫੜ ਲਿਆ। ਜੱਸੇ ਨੇ ਹਵਾਈ ਫਾਇਰ ਕਰਕੇ ਫਰਾਰ ਹੋ ਗਿਆ ਜੀ ਮੌਕੇ ਤੋਂ।
ਮੈਂ ਘਰੋਂ ਮੰਡੀ ਸਬਜ਼ੀ ਦੇਖਣ ਲਈ ਗਿਆ ਸੀ ਵੀ ਮੰਡੀ ਲੱਗ ਗਈ ਤੇ ਸਬਜ਼ੀ ਲੈ ਆਵਾਂ। ਉੱਥੇ ਇੱਕ ਮੁੰਡਾ ਜਿਹੜਾ ਦੋ ਇਹਨਾਂ ਨੇ ਫੜੇ ਆ, ਇਹ ਰਿਵਾਲਵਰ ਕੱਢ ਕੇ ਉਹ ਮੁੰਡੇ ਦੇ ਉੱਥੇ ਮੱਥੇ ਤੇ ਲਾ ਕੇ ਬੈਠਾ ਸੀਗਾ। ਮੈਂ ਡਰਦਾ ਡਰਦਾ ਮੈਂ ਪਿੱਛੋਂ ਦੀ ਜਾ ਕੇ ਉਹਨੂੰ ਜੱਫਾ ਪਾਇਆ, ਇਹਨੇ ਰਿਵਾਲਵਰ ਉਹਦੇ ਕੋਲ ਖੋਹ ਲਿਆ। ਜਦੋਂ ਇਹਨੇ ਰਿਵਾਲਵਰ ਖੋਹ ਲਿਆ, ਇਹਨੇ ਰਿਵਾਲਵਰ ਖੋਹ ਕੇ ਇਹਨੇ ਮੈਨੂੰ ਫੜਾਇਆ, ਮੈਂ ਉਹ ਐਸਐਚਓ ਸਾਹਿਬ ਨੂੰ ਦੇ ਦਿੱਤਾ।
ਸੂਚਨਾ ਮਿਲਣ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਦੋਸ਼ੀ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਫਿਲਹਾਲ ਪੁਲਿਸ ਵੱਲੋਂ ਦੂਜੇ ਸਾਥੀ ਦੀ ਤਲਾਸ਼ ਕੀਤੀ ਜਾ ਰਹੀ ਹੈ।
ਲੜਾਈ ਹੋਈ, ਕੋਈ ਗੋਲੀ ਨਹੀਂ ਹਾਲੇ ਚੱਲੀ, ਕੋਈ ਗੋਲੀ ਦੀ ਕੋਈ ਗੱਲਬਾਤ ਨਹੀਂ ਹੈ ਸਰ। ਆ ਪਿਸਟਲ ਕਵਰ ਕਰ ਲਿਆ ਜੀ, ਉਹ ਪਿਸਟਲ ਉਹਦੇ ਕੋਲ ਹੀ। ਇਹ ਫੇਸ 2 ਦੇ ਵਿੱਚ ਜੀ। ਹਾਂਜੀ ਹਾਂ, ਲਾਇਸੈਂਸੀ ਹੈ ਪਿਸਟਲ ਜੀ। ਦੋ ਬੰਦੇ ਜੀ। ਇਹ ਸ਼ਿਮਲਾਪੁਰੀ ਦੀ ਹੈ ਸਰ। ਉਹ ਇਹਨਾਂ ਦਾ ਮੰਡੀਆਂ ਲਾਉਣ ਤੋਂ ਆਪਸੀ ਤਕਰਾਰਬਾਜ਼ੀ ਸੀ ਸਰ। ਮੰਡੀਆਂ ਉਹ ਪਹਿਲਾਂ ਉਹ ਮੰਡੀਆਂ ਲਾਉਂਦੇ ਹੁੰਦੇ ਸੀ, ਮੁੜ ਕੇ ਇਹਨਾਂ ਨੇ ਮੰਡੀਆਂ ਲਾਉਣੀ, ਉਹ ਤਕਰਾਰ ਉਹ ਵੈਰੀਫਾਈ ਕਰ ਰਹੇ ਹਾਂ ਹਾਲੇ ਜੀ ਉਹਦੇ ਬਾਰੇ। ਠੀਕ ਹੈ।
ਲੁਧਿਆਣਾ ਤੋਂ ਵਿਵੇਕ ਟਲ, Khabar Har Pal India ਲਈ।
ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988654547 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback@khabarharpalindia.com।